ਸਾਡੇ ਪਰਿਵਾਰ ਦੇ ਇਹ ਦੋ ਮੈਂਬਰ ਰਾਹੁਲ ਸ਼ੈਲੀ ਤੇ ਬਲਵੀਰ ਸਿੰਘ ਗਰੇਵਾਲ, ਸੋਨੀ ਗਰੇਵਾਲ, ਇਹ ਦੋਨੇ ਮੈਂਬਰ ਅੱਜ ਆਪਣੇ ਘਰੇ ਚੱਲੇ ਨੇ। ਰਾਹੁਲ ਸ਼ੈਲੀ, ਇਹ ਕੌਣ ਨੇ?
ਫਾਦਰ ਨੇ।
ਫਾਦਰ। ਇਹਨਾਂ ਦਾ ਕੀ ਨਾਮ ਆ?
ਵਿਨੋਦ ਸ਼ੈਲੀ।
ਵਿਨੋਦ ਕੁਮਾਰ ਕਿਹਦਾ?
ਕੋਈ ਨਾ, ਰੋਟੀ ਪਾਣੀ ਮੈਂ ਬਣਾ ਦੂੰਗੀ, ਜੋ ਵੀ ਹੋਏਗਾ ਮੈਂ ਸਾਰਾ ਪਿੱਛੋਂ ਦੇਖ ਲੂੰਗੀ।
ਉਹ ਕੌਣ ਆ? ਬੁੜਾ? ਯਾਰ, ਤੂੰ ਇੰਗਲੈਂਡ ਪੜ੍ਹ ਕੇ ਆਇਆ, BBA ਕਰਕੇ ਆਇਆ, ਤੂੰ ਪਾਪਾ ਕਹਿ, ਡੈਡ ਕਹਿ,
ਕੋਈ ਨਾ, ਤੁਹਾਡਾ ਘਰ ਮੈਂ ਸਾਂਭ ਲੂੰਗੀ। ਬਸ ਆਪਣੇ ਪੈਸੇ ਲੀੜੇ ਮੋਬਾਈਲ ਆਪਣੇ ਸਾਂਭ ਲਓ।
ਡੈਡੂ ਕਹਿ। ਇੰਗਲੈਂਡ ਰਹਿ ਕੇ ਆਇਆ ਬੱਚਾ 5 ਸਾਲ, ਉੱਥੇ ਕਮਾਈ ਵੀ ਕੀਤੀ ਬਹੁਤ, ਪਰ ਉੱਥੋਂ ਵਾਪਸ ਆ ਕੇ ਅਪਸੈਟ ਹੋ ਗਿਆ ਇੱਥੇ ਆ ਕੇ। ਉਸ ਤੋਂ ਬਾਅਦ ਮਦਰ ਦੀ ਡੈਥ ਹੋ ਗਈ, ਡਿਪਰੈਸ਼ਨ ਚਲਿਆ ਗਿਆ ਜ਼ਿਆਦਾ। ਹੁਣ ਤਾਂ ਇਹ 5 ਸਾਲਾਂ ਤੋਂ ਇਹਨੇ ਆਪਣੇ ਆਪ ਨੂੰ ਅੰਦਰ ਬੰਦ ਕਰਿਆ ਹੋਇਆ ਸੀ। ਸੋਨੀ, ਤੇਰਾ ਕੀ ਨਾਮ ਪੂਰਾ?
ਬਲਵੀਰ।
ਬਲਵੀਰ ਸਿੰਘ ਗਰੇਵਾਲ, ਸੋਨੀ ਗਰੇਵਾਲ। ਇਹ ਕੌਣ ਹੈ ਬਾਈ?
ਮੇਰਾ ਵੀਰਾ ਹੈ ਜੀ।
ਵੱਡਾ ਕਿ ਛੋਟਾ?
ਵੱਡਾ ਹੈ।
ਵੱਡਾ ਵੀਰਾ। ਘਰੇ ਕੌਣ ਆ ਸੋਨੀ ਹੋਰ?
ਬੀਬੀ ਹੈ।
ਬੀਬੀ ਦਾ ਕੀ ਨਾਮ ਆ?
ਅੰਗਰੇਜ਼।
ਜਿੱਦਣ ਅਸੀਂ ਲੈਣ ਗਏ ਸੀ, ਖੋਲਣ ਲੱਗੇ ਸੀ, ਸਾਡੇ ਦਿਮਾਗ 'ਚ ਡਰ ਸੀ, ਕੁਝ ਬੰਦੇ ਕਹਿੰਦੇ ਉਹ ਤਾਂ ਮਾਰੂ, ਐ ਕਰ ਦੂ, ਇਹ ਨੇੜੇ ਨਹੀਂ ਜਾਂਦਾ ਕੋਈ। ਅਸੀਂ ਜਾ ਕੇ ਵੀਰੇ ਨੂੰ ਮਿਲੇ, ਜੱਫੀ ਪਾਈ, ਸੰਗਲ ਖੋਲਿਆ, ਇੱਥੇ ਲੈ ਆਏ ਨਾਲ। ਉਦਣ ਦਾ ਇਹ ਵੀਰਾ ਅੱਜ ਹੋਰ ਕੱਲ ਹੋਰ, ਹੁਣ ਸਾਡੇ ਨਾਲ ਇੱਥੇ ਸੇਵਾ ਕਰਾਉਂਦਾ। ਸੋਨੀ ਵਾਸਤੇ ਵੀ ਇਹਦੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਬੇਨਤੀ ਆ ਤੇ ਸੋਨੀ ਨੂੰ ਮਹਿਸੂਸ ਕਰਾਇਓ ਆਪਣਾਪਣ ਵੀ ਕੋਈ ਗੱਲ ਨਹੀਂ ਵੀਰੇ, ਤੂੰ ਠੀਕ ਆ, ਕੋਈ ਗੱਲ ਹੀ ਨਹੀਂ, ਹੁਣ ਹੈ ਵੀ ਠੀਕ ਹੈ ਬਿਲਕੁਲ ਸੋਨੀ। ਨਹੀਂ ਨਹੀਂ, ਕੋਈ ਗੱਲ ਨਹੀਂ, ਪੈਰੀਂ ਹੱਥ। ਉਹ ਨਹੀਂ ਭਰਾਵਾ, ਉਹ ਨਹੀਂ, ਉਹ ਜੱਫੀ ਪਾ ਲਾ ਤੂੰ। ਠੀਕ ਹੈ ਸੋਨੀ ਬਾਈ, ਜਿਉਂਦਾ ਵਸਦਾ ਰਹਿ ਗਰੇਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਪਰਿਵਾਰ ਦੇ ਇਹ ਦੋ ਮੈਂਬਰ ਰਾਹੁਲ ਸ਼ੈਲੀ ਤੇ ਬਲਵੀਰ ਸਿੰਘ ਗਰੇਵਾਲ, ਸੋਨੀ ਗਰੇਵਾਲ, ਇਹ ਦੋਨੇ ਮੈਂਬਰ ਅੱਜ ਆਪਣੇ ਘਰੇ ਚੱਲੇ ਨੇ। ਇਤਫਾਕ ਆ, ਵੈਸੇ ਤਾਂ ਸ਼ੈਲੀ ਦੇ ਪਾਪਾ ਤਾਂ ਉਦਣ ਦੇ ਨਾਲ ਸੀ ਇਹਨਾਂ ਦੇ, ਜਿੱਦਣ ਲੈ ਕੇ ਆਏ ਆ ਸ਼ੈਲੀ ਨੂੰ। ਅਸੀਂ ਲੈ ਕੇ ਆਏ ਸੀਗੇ 19/5/24 ਨੂੰ, ਮਤਲਬ 2 ਮਹੀਨੇ ਪਹਿਲਾਂ। ਤੁਸੀਂ ਉਹ ਤਸਵੀਰਾਂ ਵੀ ਦੇਖੋ, ਉਸ ਦਿਨ ਕੀ ਹਾਲਾਤ ਸੀ ਵੀਰੇ ਦੇ, ਤੇ ਅੱਜ ਦੀਆਂ ਤਸਵੀਰਾਂ ਵੀ ਦੇਖੋ ਵੀਰੇ ਦੇ ਕੀ ਹਾਲਾਤ ਆ। ਵਾਹਿਗੁਰੂ ਜੀ ਦੀ ਕਿਰਪਾ ਨਾਲ ਬਿਲਕੁਲ ਰਾਹੁਲ ਨਾਰਮਲ ਹੋ ਗਿਆ, ਠੀਕ ਹੋ ਗਿਆ ਤੇ ਆਪਣੇ ਘਰ ਚੱਲਿਆ। ਕਹਿੰਦਾ ਮੈਂ ਜਾ ਕੇ ਫੈਮਿਲੀ ਬਿਜ਼ਨਸ ਦੇਖਾਂਗਾ, ਕੰਮ ਕਰਾਂਗਾ ਪਾਪਾ ਨਾਲ ਆਪਣੇ ਨਾਲ। ਇੰਗਲੈਂਡ ਰਹਿ ਕੇ ਆਇਆ ਬੱਚਾ 5 ਸਾਲ, ਉੱਥੇ ਕਮਾਈ ਵੀ ਕੀਤੀ ਬਹੁਤ, ਪਰ ਉੱਥੋਂ ਵਾਪਸ ਆ ਕੇ ਅਪਸੈਟ ਹੋ ਗਿਆ ਇੱਥੇ ਆ ਕੇ। ਉਸ ਤੋਂ ਬਾਅਦ ਮਦਰ ਦੀ ਡੈਥ ਹੋ ਗਈ, ਡਿਪਰੈਸ਼ਨ ਚਲਿਆ ਗਿਆ ਜ਼ਿਆਦਾ। ਹੁਣ ਤਾਂ ਇਹ 5 ਸਾਲਾਂ ਤੋਂ ਇਹਨੇ ਆਪਣੇ ਆਪ ਨੂੰ ਅੰਦਰ ਬੰਦ ਕਰਿਆ ਹੋਇਆ ਸੀ। ਲੁਧਿਆਣੇ ਇਹ ਰਹਿੰਦੇ ਸੀ ਗਲੀ ਨੰਬਰ 3 ਦੇ ਵਿੱਚ ਜਮਾਲਪੁਰ। ਉੱਥੋਂ ਵੀਰ ਨੂੰ ਲੈ ਕੇ, BBA ਕੀਤੀ ਹੋਈ ਹੈ ਵੀਰੇ ਨੇ। ਇੰਗਲੈਂਡ ਦੇ ਵਿੱਚ ਜਾ ਕੇ ਇਹਨੇ UK ਦੇ ਵਿੱਚ BBA ਕੀਤੀ। BBA ਕਰਕੇ ਫਿਰ ਵਾਪਸ ਆਇਆ ਇਹ ਉੱਥੋਂ। ਇਸੇ ਤਰ੍ਹਾਂ ਸੋਨੀ ਹੈ ਵੀਰਾ, ਸੋਨੀ ਨੂੰ ਅਸੀਂ 1/5/23 ਨੂੰ ਲੈ ਕੇ ਆਏ ਸੀ, ਮਤਲਬ 1 ਸਾਲ ਤੇ 2 ਮਹੀਨੇ ਦਾ ਸਮਾਂ ਹੋ ਗਿਆ ਲਗਭਗ ਵੀਰੇ ਨੂੰ ਸਾਡੇ ਕੋਲ ਆਏ ਨੂੰ। ਇਹ ਵੀਰਾ ਘਰੇ ਸੰਗਲ ਨਾਲ ਬੰਨਿਆ ਹੋਇਆ ਸੀ। ਖੇੜੀ ਝਮੇੜੀ ਪਿੰਡ ਆ, ਇਹ ਭਰਾ ਵਾ ਬਾਈ ਦਾ, ਘਰੇ ਮਾਂ ਵਾ ਬਜ਼ੁਰਗ ਜਾਂ। ਇਹਨਾਂ ਦਾ ਜਿਹੜਾ ਬਾਪੂ ਸੀ ਨਾ, ਉਹਦਾ ਨਾਂ ਸੀ ਦਸਾਂ ਪਿੰਡਾਂ ਚ ਆਲੇ ਦੁਆਲੇ। ਕੀ ਕਰਦੇ ਸੀ ਬਾਪੂ ਜੀ ਤੁਹਾਡੇ?
ਸਰਪੰਚ ਸੀ।
ਸਰਪੰਚ ਸੀ ਪਿੰਡ ਦੇ, ਖੇੜੀ ਪਿੰਡ ਦੇ ਸਰਪੰਚ ਸੀ। ਕੀ ਨਾਂ ਸੀ ਫਾਦਰ ਸਾਹਿਬ ਦਾ?
ਚਰਨ ਸਿੰਘ ਸਰਪੰਚ।
ਗੁਰਚਰਨ ਸਿੰਘ ਦਾ, ਸਰਦਾਰ ਗੁਰਚਰਨ ਸਿੰਘ ਦਾ ਐਡਾ ਨਾਂ ਸੀ। ਤੇ ਪਰ ਸੋਨੀ ਨੂੰ ਸਮੱਸਿਆ ਆ ਗਈ ਦਿਮਾਗੀ। ਇਹਨੂੰ ਬੰਨਣਾ ਕਾਹਤੋਂ ਪਿਆ ਸੀ ਬਾਈ?
ਇਹ ਤੋਂ ਘਰੇ ਨਹੀਂ ਬਹਿੰਦਾ ਜੀ, ਭੱਜ ਜਾਂਦਾ ਜੀ।
ਭੱਜ ਜਾਂਦਾ ਸੀ। ਤੇ ਫਿਰ ਇਹਨਾਂ ਨੇ, ਤੁਹਾਨੂੰ ਪਤਾ ਅੱਜ ਕੱਲ, ਇਹ ਵੀ ਵੀਰ ਘੱਟ ਪੜਿਆ, ਮਾਂ ਵੀ ਸਾਊ ਹੈ, ਸਿੱਧਾ ਪਰਿਵਾਰ ਆ ਜਮਾਂ ਹੀ। ਇਹ ਵੀ ਵੀਰ ਸਾਰਾ ਦਿਨ ਬਸ ਮੱਝਾਂ ਨੂੰ ਪੱਠੇ ਪਾਉਣੇ, ਮੱਝਾਂ ਪਾਲ ਲਈਆਂ, ਉਹਦੇ ਤੋਂ ਦੁੱਧ ਆਉਂਦਾ, ਦੁੱਧ ਦੇ ਚਾਰ ਪੈਸੇ ਆਉਂਦੇ ਆ, ਉਹਦੇ ਨਾਲ ਘਰ ਚਲਾਉਂਦੇ। ਦੋਨੇ ਮਾਂ ਪੁੱਤ ਤਿੰਨੇ ਹੀ ਰਹਿੰਦੇ ਸੀ। ਤੇ ਸੋਨੀ ਨੂੰ ਬੰਨੇ ਨੂੰ ਵੀਰੇ ਨੂੰ 7-8 ਸਾਲ ਹੋ ਗਏ ਸੀ। ਤੇ ਵੀਰੇ ਦੀ ਤਸਵੀਰ ਤੁਸੀਂ ਦੇਖੋ, ਵੀਡੀਓ, ਕਿਹੜੇ ਹਾਲਾਤਾਂ 'ਚ ਵੀਰੇ ਨੂੰ ਬੰਨਿਆ ਹੋਇਆ ਸੀ ਉਹਨੇ। ਉਹਦੇ ਵਿੱਚ ਅਸੀਂ ਕਿਸੇ ਨੂੰ ਕਸੂਰਵਾਰ ਨਹੀਂ ਕਹਿੰਦੇ, ਪਰ ਕੁਝ ਕਰਮਾਂ ਦੀ ਸੀ ਗੱਲ। ਪਰ ਅੱਜ ਤੁਹਾਡੇ ਸਾਹਮਣੇ ਆ ਸੋਨੀ ਬਾਈ ਸਾਡੇ ਕੋਲੇ। ਜਿਵੇਂ ਤੁਹਾਨੂੰ ਦੱਸਿਆ, 1 ਸਾਲ ਤੇ 2 ਮਹੀਨੇ ਹੋ ਗਏ ਬਾਈ ਨੂੰ ਆਏ ਨੂੰ, ਦੋ ਤੋਂ ਵੀ ਵੱਧ ਹੀ ਹੋ ਗਏ। ਤੇ ਬਿਲਕੁਲ ਕੋਈ ਸਮੱਸਿਆ ਨਹੀਂ, ਕਦੇ ਕਿਸੇ ਨੂੰ ਉੱਚੀ ਵੀ ਨਹੀਂ ਬੋਲਿਆ, ਕਦੇ ਕਿਸੇ ਨੂੰ ਗਾਲ ਨਹੀਂ ਕੱਢੀ। ਜਿੱਦਣ ਅਸੀਂ ਲੈਣ ਗਏ ਸੀ, ਖੋਲਣ ਲੱਗੇ ਸੀ, ਸਾਡੇ ਦਿਮਾਗ 'ਚ ਡਰ ਸੀ, ਕੁਝ ਬੰਦੇ ਕਹਿੰਦੇ ਉਹ ਤਾਂ ਮਾਰੂ, ਐਂ ਕਰ ਦੂ, ਇਹ ਨੇੜੇ ਨਹੀਂ ਜਾਂਦਾ ਕੋਈ। ਅਸੀਂ ਜਾ ਕੇ ਵੀਰੇ ਨੂੰ ਮਿਲੇ, ਜੱਫੀ ਪਾਈ, ਸੰਗਲ ਖੋਲਿਆ, ਇੱਥੇ ਲੈ ਆਏ ਨਾਲ। ਉਦਣ ਦਾ ਇਹ ਵੀਰਾ ਅੱਜ ਹੋਰ ਕੱਲ ਹੋਰ, ਹੁਣ ਸਾਡੇ ਨਾਲ ਇੱਥੇ ਸੇਵਾ ਕਰਾਉਂਦਾ। ਤੇ ਇਹ ਦੋਨੇ ਨੌਜਵਾਨ ਐਗਜ਼ਾਮਪਲ ਆ, ਉਦਾਹਰਨ ਆ ਸਾਡੇ ਲਈ ਵੀ ਤੁਹਾਡੇ ਗੁਆਂਢ 'ਚ, ਤੁਹਾਡੀ ਰਿਸ਼ਤੇਦਾਰੀ 'ਚ, ਤੁਹਾਡੇ ਪਿੰਡ 'ਚ, ਤੁਹਾਡੇ ਗਲੀ ਮਹੱਲੇ 'ਚ, ਜਿੱਥੇ ਤੁਸੀਂ ਜੰਮੇ ਪਲੇ, ਉੱਥੇ ਕੋਈ ਭਰਾ ਰਾਹੁਲ ਸ਼ੈਲੀ ਵਾਂਗ ਡਿਪਰੈਸ਼ਨ ਦੇ ਵਿੱਚ ਆਪਣੇ ਆਪ ਨੂੰ ਅੰਦਰ ਬੰਦ ਕਰੀ ਬੈਠਾ ਕਮਰੇ 'ਚ, ਪਿਓ ਨਹੀਂ ਕੁਝ ਕਰ ਪਾ ਰਿਹਾ, ਪਰਿਵਾਰ ਨਹੀਂ ਕੁਝ ਕਰ ਪਾ ਰਿਹਾ। ਉਹਨਾਂ ਦੇ ਇਹਨਾਂ ਦਾ ਕਿਹੜਾ ਜੀ ਕਰਦਾ ਸੀ ਵੀ ਸਾਡਾ ਪੁੱਤ ਇਦਾਂ ਰਵੇ? ਨਾ ਇਹ ਵੀਰੇ ਦਾ ਜੀ ਕਰਦਾ ਸੀ ਵੀ ਮੇਰਾ ਭਰਾ ਸੰਗਲ ਨਾਲ ਬੰਨ ਕੇ ਰੱਖਣਾ ਮੈਂ। ਪਰ ਮਜਬੂਰੀਆਂ ਸੀ। ਮਜਬੂਰੀਆਂ ਇਹ ਸੀ ਵੀ ਇਹ ਆਖੇ ਨਹੀਂ ਲੱਗਦਾ ਆਪਦਿਆਂ ਦੇ, ਆਪਦਿਆਂ ਨੂੰ ਪੈਂਦਾ ਸੀ, ਕਿਉਂਕਿ ਆਪਦੇ ਤੋਂ ਬੰਦਾ ਨਾ ਦਬਦਾ, ਨਾ ਡਰਦਾ, ਨਾ ਮੰਨਦਾ। ਬਿਮਾਰੀ ਹੀ ਇਹੋ ਜਿਹੀ ਹੈ, ਸਕਿਜ਼ੋਫਰੇਨੀਆ ਬਿਮਾਰੀ ਦੇ ਵਿੱਚ ਬੰਦਾ ਸਭ ਤੋਂ ਪਹਿਲਾਂ ਆਪਣਿਆਂ ਤੇ ਹੀ ਡਾਊਟ ਕਰਨ ਲੱਗਦਾ, ਸ਼ੱਕ ਕਰਨ ਲੱਗਦਾ, ਵਹਿਮ ਕਰਨ ਲੱਗਦਾ। ਜਦੋਂ ਤੀਜਾ ਬੰਦਾ ਜਾਊਗਾ ਜਿਹੜਾ ਅਨਨੋਨ ਹੋਊ, ਉਹਦੇ ਨਾਲ ਉਹ ਇਸ ਤਰ੍ਹਾਂ ਬਿਹੇਵ ਕਰੂ ਵੀ ਜਿਵੇਂ ਕੋਈ ਗੱਲ ਹੀ ਨਹੀਂ ਹੋਈ ਹੁੰਦੀ, ਜਮਾ ਠੀਕ ਹੈ ਮੈਂ ਤਾਂ। ਤਾਂ ਪਰਿਵਾਰ ਫਿਰ ਜਿੱਥੇ ਜਿੱਥੇ ਭੱਜ ਹੁੰਦਾ ਉੱਥੇ ਭੱਜਦਾ, ਡਾਕਟਰਾਂ ਕੋਲੇ ਵੀ ਜਾਂਦਾ, ਸਿਆਣਿਆਂ ਕੋਲੇ ਵੀ ਜਾਂਦਾ, ਬਾਬਿਆਂ ਕੋਲੇ ਵੀ ਜਾਂਦਾ, ਚੌਂਕੀਆਂ ਵੀ ਭਰਦਾ, ਢਾਲੇ ਵੀ ਕਰਦਾ, ਜੋ ਹੋ ਸਕਦਾ ਉਹਨਾਂ ਤੋਂ ਉਹ ਕਰਦਾ। ਅਖੀਰ ਕਈ ਵਾਰੀ ਹਾਲਾਤ ਐਦਾਂ ਦੇ ਬਣ ਜਾਂਦੇ ਜਿੱਦਾਂ ਦੇ ਸੋਨੀ ਨਾਲ ਬਣੇ, ਸੰਗਲ ਨਾਲ ਬੰਨ੍ਹ ਦਿੰਦਾ ਤੇ ਸਾਲਾਂ ਬੱਧੀ ਬੀਤ ਜਾਂਦੇ ਆ। ਸਾਰੇ ਪਿੰਡ ਨੂੰ ਪਤਾ ਹੁੰਦਾ, ਸਾਰੇ ਜਿਹੜੇ ਸੋਨੀ ਨਾਲ ਪੜ੍ਹਦੇ ਰਹੇ ਉਹਨਾਂ ਨੂੰ ਵੀ ਪਤਾ, ਜਿਹੜੇ ਰਾਹੁਲ ਦੇ ਸਾਥੀ ਸੀ ਉਹਨਾਂ ਨੂੰ ਵੀ ਪਤਾ ਸੀ, ਪਰ ਕਿਸੇ ਨੇ ਉਜਰ ਹੀ ਨਹੀਂ ਕੀਤਾ, ਕਿਸੇ ਨੇ ਪਹਿਲ ਹੀ ਨਹੀਂ ਕੀਤੀ, ਕਿਸੇ ਨੇ ਸਟੈਪ ਹੀ ਨਹੀਂ ਲਿਆ ਵੀ ਅਸੀਂ ਯਾਰ ਪੁੱਛੀਏ, ਜਾ ਕੇ ਗੱਲ ਕਰੀਏ, ਉਹਦੇ ਡੈਡੀ ਨਾਲ ਗੱਲ ਕਰੀਏ, ਉਹਦੇ ਭਰਾ ਨਾਲ ਗੱਲ ਕਰੀਏ ਵੀ ਅਸੀਂ ਤੇਰੇ ਨਾਲ ਆ ਬਾਈ, ਆਪਾਂ ਚੱਲੀਏ ਇਹਨੂੰ ਡਾਕਟਰ ਦੇ ਲੈ ਕੇ, ਆਪਾਂ ਇਹਨੂੰ ਦਵਾਈ ਦਵਾਈਏ। ਹੁਣ 8 ਸਾਲ ਹੋ ਗਏ ਸੇਵਾ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ੀ ਆ, 7 ਸਾਲ ਹੋ ਗਏ ਕੈਂਪ ਲੱਗਦਿਆਂ ਨੂੰ, ਗੁਰੂ ਕੇ ਲੰਗਰ ਲੱਗਦਿਆਂ ਨੂੰ ਦਵਾਈਆਂ ਦੇ। ਹਰ ਮਹੀਨੇ 2 ਕੈਂਪ ਲੱਗਦੇ ਆ, ਉਹਦੇ ਵਿੱਚ ਹੁਣ ਤਾਂ ਮਹੀਨੇ ਦਾ 5000 ਤੋਂ ਪਲੱਸ ਮਰੀਜ਼ ਆਉਂਦਾ ਦਵਾਈਆਂ ਲੈਣ। ਤੇ ਸੰਗਤ ਇੱਕ ਬੰਦੇ ਨਾਲ ਤਿੰਨ ਤਿੰਨ ਜਾਣੇ ਹੁੰਦੇ ਆ, ਕਰੀਬ 8 ਤੋਂ 10,000 ਬੰਦੇ ਦਾ ਇਕੱਠ ਹੁੰਦਾ ਹਰ 15 ਦਿਨਾਂ ਬਾਅਦ। ਸੋਸ਼ਲ ਮੀਡੀਆ ਤੇ ਪੂਰੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਲੋਕਾਂ ਨੂੰ ਅਵੇਅਰ ਕਰੀਏ, ਜਾਣਕਾਰੀ ਦਈਏ ਵੀ ਇਹ ਡਿਪਰੈਸ਼ਨ ਜਾਂ ਇਹ ਸਕਿਜ਼ੋਫਰੇਨੀਆ, ਜਿਹੜੀਆਂ ਵੀ ਇਹ ਦਿਮਾਗ ਦੀਆਂ ਬਿਮਾਰੀਆਂ, ਇਹਨਾਂ ਦਾ ਇਲਾਜ ਹੈਗਾ, ਇਕੱਲੇਪਣ ਦੀ ਬਿਮਾਰੀ ਆ। ਵੀ ਇਹਨਾਂ ਨੂੰ ਵਹਿਮਾਂ ਚੋਂ ਨਿਕਲੀਏ, ਕਿਉਂਕਿ ਅੱਜ ਤੋਂ 15-20 ਸਾਲ ਪਹਿਲਾਂ ਨਹੀਂ ਸੀ। ਅੰਮ੍ਰਿਤਸਰ ਇੱਕ ਮੈਂਟਲ ਹਸਪੀਟਲ ਤੋਂ ਬਿਨਾਂ ਜਾਂ ਮੇਰਠ ਇੱਕ ਮੈਂਟਲ ਹਸਪੀਟਲ ਤੋਂ ਬਿਨਾਂ ਲੋਕਾਂ ਦੀ ਨੌਲੇਜ ਹੀ ਹੈ ਨਹੀਂ ਸੀ ਵੀ ਮੈਂਟਲੀ ਬੰਦੇ ਨੂੰ ਸੰਗਲ ਤੋਂ ਬੰਨਣ ਤੋਂ ਬਿਨਾਂ ਜਾਂ ਬਿਜਲੀਆਂ ਲਵਾਉਣ ਤੋਂ ਬਿਨਾਂ ਕੋਈ ਇਲਾਜ ਵੀ ਨਹੀਂ ਸੀ। ਹੁਣ ਤਾਂ ਅਸੀਂ 21ਵੀਂ ਸਦੀ 'ਚ ਹਾਂ, ਅਸੀਂ ਮੰਗਲ ਗ੍ਰਹਿ ਤੇ ਬਸਤੀਆਂ ਬਣਾਉਣ ਦੀ ਗੱਲ ਕਰ ਰਹੇ ਹਾਂ, ਪਰ ਆਪਣੇ ਵੱਲ ਨੂੰ ਅਸੀਂ ਉਸ ਨਿਗਾਹ ਨਾਲ ਦੇਖ ਹੀ ਨਹੀਂ ਪਾ ਰਹੇ। ਵਿਗਿਆਨਕ ਯੁੱਗ ਆ, ਹੁਣ ਤਾਂ ਚੰਗੇ ਡਾਕਟਰਾਂ ਕੋਲੋਂ ਚੰਗੀ ਦਵਾਈ ਲਵੋ। ਜੇ ਕੋਈ ਲੋੜਵੰਦ ਆ, ਜਿਹਤੋਂ ਨਹੀਂ ਇਹ ਹੋ ਪਾ ਰਿਹਾ, ਸਾਡੇ ਸੁਪਨਿਆਂ ਦੇ ਘਰ 'ਚ ਕੈਂਪ ਲੱਗਦੇ ਆ, ਤੁਸੀਂ ਇੱਥੇ ਲੈ ਕੇ ਆਵੋ। ਜੇ ਤੁਹਾਨੂੰ ਲੱਗਦਾ ਤੁਹਾਡੇ ਆਖੇ ਨਹੀਂ ਲੱਗਦਾ ਪਰਿਵਾਰ ਦਾ ਮੈਂਬਰ, ਅਸੀਂ ਉਹਨੂੰ ਇੱਥੇ ਰੱਖ ਲਾਂਗੇ 15 ਦਿਨ, ਮਹੀਨਾ, ਡੇਢ ਮਹੀਨਾ, ਉਹ ਨਾਲ ਤੁਹਾਨੂੰ ਰਹਿਣਾ ਪਊ ਇੱਕ ਜਾਣੇ ਨੂੰ। ਹੁਣ ਇਹ ਰਾਹੁਲ ਦੇ ਪਾਪਾ ਨਾਲ ਰਹੇ, ਇਹਨਾਂ ਨੂੰ ਜਿੱਦਾਂ ਗਏ ਸੀ ਲੈਣ, ਇਹਨਾਂ ਨੂੰ ਅਸੀਂ ਕਿਹਾ ਸੀ, ਇਹ ਕਹਿੰਦੇ ਮੈਂ ਰਹੂੰਗਾ ਨਾਲ, ਕੋਈ ਗੱਲ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਸੀ ਮੇਰਾ ਪੁੱਤ ਠੀਕ ਹੋ ਜਾਵੇ, ਮੈਨੂੰ ਇਸ ਤੋਂ ਵੱਧ ਹੋਰ ਕੀ ਚਾਹੀਦਾ। ਤੇ ਅੱਜ ਠੀਕ ਕਰਕੇ ਲੈ ਕੇ ਵੀ ਚੱਲੇ ਨੇ ਘਰੇ। ਆ ਤੁਹਾਡੇ ਸਾਹਮਣੇ ਆ ਰਾਹੁਲ, ਬਿਲਕੁਲ ਠੀਕ ਆ। ਜਿੱਦਣ ਲੈ ਕੇ ਆਏ ਸੀ ਪੂਰਾ ਨਾਮ ਵੀ ਨਹੀਂ ਸੀ ਦੱਸ ਪਾ ਰਿਹਾ, ਅੱਜ ਡੇਟ ਆਫ ਬਰਥ ਹਰ ਚੀਜ਼ ਉਹਨੂੰ ਯਾਦ ਆ ਗਈ, ਹਰ ਤਰੀਕੇ ਨਾਲ ਉਹ ਸਮਝ ਰੱਖਦਾ ਪੂਰੀ। ਇਦਾਂ ਹੀ ਸੋਨੀ ਨੂੰ, ਸੋਨੀ ਦੀ ਚਲੋ ਸਮੱਸਿਆ ਇਹ ਸੀ, ਘਰੇ ਬੁੱਢੀ ਮਾਂ ਸੀਗੀ ਅੰਗਰੇਜ਼ ਕੌਰ ਤੇ ਭਾ ਸੀਗਾ, ਘਰੇ ਮੱਝਾਂ ਰੱਖੀਆਂ ਸੀ, ਇਹ ਨਾਲ ਨਹੀਂ ਸੀ ਆ ਸਕਦੇ। ਇਹਨੂੰ ਬਾਈ ਨੂੰ ਬੰਨਿਆ ਹੋਇਆ ਸੀ ਘਰੇ ਸੰਗਲ ਨਾਲ, ਇਹਨੂੰ ਅਸੀਂ ਲੈ ਕੇ ਆਏ ਆ, ਪਰ ਧੰਨਵਾਦ ਆ ਬਾਈ ਲੈਣ ਆ ਗਿਆ ਅੱਜ।
ਤੇ ਨਹੀਂ ਤਾਂ ਸਾਡੇ ਕੋਲ ਕਿੰਨੇ ਹੀ ਇਦਾਂ ਦੇ ਮੈਂਬਰ ਆ ਜਿਹੜੇ ਸੰਗਲਾਂ ਨਾਲ ਬੰਨੇ ਹੋਏ ਖੋਲ ਕੇ ਲੈ ਕੇ ਆਉਂਦੇ ਆ, ਉਹਨਾਂ ਨੂੰ ਮਿਲਣ ਵੀ ਨਹੀਂ ਆਉਂਦਾ ਕੋਈ, ਲੈਣ ਆਉਣਾ ਤਾਂ ਦੂਰ ਦੀ ਗੱਲ ਆ। ਪ੍ਰੇਮ ਸ਼ਰਮਾ ਵਰਗੇ ਜਿਹਦੇ ਦੋ ਦੋ ਤਿੰਨ ਤਿੰਨ ਭਰਾ, ਅੱਜ ਤੋਂ 27 ਸਾਲ ਪਹਿਲਾਂ ਉਹਨਾਂ ਨੇ ਆਪਦਾ ਭਰਾ ਸੰਗਲ ਨਾਲ ਬੰਨਤਾ, ਬੰਨਿਆ ਉੱਥੇ ਜਿੱਥੇ ਮੱਝਾਂ ਬੰਨੀਆਂ ਹੁੰਦੀਆਂ ਸੀ। ਤਸਵੀਰਾਂ ਦੇਖੋ, ਉੱਥੇ ਬੰਨਿਆ ਸੀ ਜਿੱਥੇ ਮੱਝਾਂ ਬੰਨੀਆਂ ਸੀ ਡੰਗਰ। ਤੇ ਉਹ ਭਰਾ ਛੋਟੇ ਸੀ, ਉਹਨਾਂ ਦੇ ਵਿਆਹ ਹੋਏ, ਉਹ ਬੰਨਿਆ ਹੋਇਆ। ਉਹਨਾਂ ਦੇ ਮੁੰਡੇ ਹੋਏ, ਲੋਹੜੀਆਂ ਮਨਾਈਆਂ, ਉਹ ਬੰਨਿਆ ਹੋਇਆ ਸੀ। ਹੁਣ ਉਹ ਮੁੰਡੇ ਵੀ ਵਿਆਹੁਣ ਵਾਲੇ ਹੋ ਗਏ, ਪਰ ਉਹ ਬੰਨਿਆ ਹੋਇਆ। ਉਹਨੂੰ ਉੱਥੋਂ ਵੀਰੇ ਨੂੰ ਸਾਨੂੰ ਨਗਰ ਚੋਂ ਪਤਾ ਲੱਗਿਆ, ਅਸੀਂ ਲੈ ਕੇ ਆਏ। ਉਹ ਪੈਰਾਂ ਭਾਰ ਬੈਠਾ ਰਹਿੰਦਾ ਸੀ, ਗਿੱਟੇ ਨੂੰ ਸੰਗਲ ਲੱਗਿਆ ਸੀ, ਉੱਠ ਨਹੀਂ ਖੜਦਾ ਸਕਦਾ ਸੀ ਉਹ। ਐਡੇ ਐਡੀਆਂ ਜੱਟਾਂ ਸੀ, ਉਹਦੀਆਂ ਲੱਤਾਂ ਹੀ ਜੁੜ ਗਈਆਂ ਬੈਠੇ ਦੀਆਂ। ਇੱਕ ਸਾਲ ਲੱਗਿਆ ਮਾਲਸ਼ਾਂ ਕਰ ਕਰ, ਫਿਜ਼ੀਓਥੈਰੇਪੀਆਂ ਕਰ ਕਰ, ਫਿਰ ਉਹਦੀਆਂ ਲੱਤਾਂ ਖੁੱਲੀਆਂ, ਫਿਰ ਉਹ ਤੁਰਨ ਲੱਗਿਆ। ਮਤਲਬ ਇੰਨੇ ਵੀ ਬੇਕਦਰੀ ਕਾਹਦੀ ਬਾਈ, ਇੰਨੀ ਵੀ ਤੁਹਾਡੀ ਬੇਰੁਖੀ ਕਾਹਦੀ ਆਪਣੇ ਸਕੇ ਭਰਾ ਨਾਲ, ਆਪਣੇ ਖੂਨ ਨਾਲ। ਇਸ ਕਰਕੇ ਅੱਜ ਸਾਰੇ ਜਾਣੇ ਵੀਰਾਂ ਭੈਣਾਂ ਨੂੰ ਬੇਨਤੀ ਆ, ਅੱਜ ਇਹ ਦੋ ਸਾਡੇ ਭਰਾ ਠੀਕ ਹੋ ਕੇ ਆਪਣੇ ਘਰ ਜਾ ਰਹੇ ਨੇ। ਇੱਕ 2-2.5 ਮਹੀਨਿਆਂ 'ਚ ਹੀ ਠੀਕ ਹੋ ਕੇ ਚੱਲਿਆ, ਇੱਕ 1.5 ਸਾਲ ਦੇ ਵਿੱਚ ਚੱਲਿਆ ਠੀਕ ਹੋ ਕੇ। ਤੇ ਤੁਹਾਡੇ ਧੀਆਂ ਪੁੱਤ ਵੀ ਠੀਕ ਹੋ ਸਕਦੇ ਆ। ਸੋਨੀ ਵੀ 1.5 ਮਹੀਨੇ 'ਚ, 2 ਮਹੀਨੇ 'ਚ ਠੀਕ ਹੋ ਗਿਆ ਸੀ। ਉਹ ਅਲੱਗ ਗੱਲ ਆ ਵੀ ਘਰੇ ਮਾਂ ਕੈਪੇਬਲ ਨਹੀਂ ਸੀ ਇਹਨੂੰ ਦਵਾਈ ਦੇ ਸਕਦੀ ਸੀ। ਤੇ ਰਾਹੁਲ ਸ਼ੈਲੀ ਦੇ ਬ੍ਰਦਰ ਤੇ ਫਾਦਰ ਹੈਗੇ ਨੇ, ਉਹ ਘਰੇ ਮੈਡੀਸਨ ਪ੍ਰੋਪਰ ਰੈਗੂਲਰ ਚੱਲੂਗੀ, ਇਹ ਆਪਣੀ ਆਮ ਜ਼ਿੰਦਗੀ ਦੇ ਵਿੱਚ ਵਾਪਸ ਚਲੇ ਜਾਊ। ਬੱਚਾ ਇੰਗਲੈਂਡ ਤੋਂ BBA ਕਰਕੇ ਆਇਆ, ਕੋਈ ਜੌਬ ਦੀ ਪ੍ਰੋਬਲਮ ਨਹੀਂ ਆਉਣੀ ਇਹਨੂੰ। ਬਸ ਜਿਹੜਾ ਕੋਈ ਮੇਰਾ ਵੀਰ ਸਾਡੀ ਇਸ ਵੀਡੀਓ ਨੂੰ ਦੇਖਦਾ ਹੈ, ਲੁਧਿਆਣੇ ਜਮਾਲਪੁਰ ਏਰੀਏ 'ਚ ਰਹਿੰਦੇ ਆ, ਜੇ ਤੁਸੀਂ ਇਹਨੂੰ ਕੋਈ ਜੌਬ ਦੇ ਸਕਦੇ ਹੋ ਕੋਈ ਵੀ, ਥੋੜਾ ਟੋਲਰੇਟ ਕਰਨਾ ਪਊ, ਪਰ ਐ ਨਹੀਂ ਵੀ ਤੁਸੀਂ ਜੌਬ ਦੇ ਤੇ ਤੁਸੀਂ ਇਹ ਤੋਂ 100% ਕੰਮ ਲਵੋ। ਥੋੜਾ ਟਾਈਮ, ਕਿਉਂਕਿ 5-7 ਸਾਲ, 8 ਸਾਲ ਹੋ ਗਏ, ਮਤਲਬ ਆਪਣੇ ਆਪ ਨੂੰ ਦੁਨੀਆ ਤੋਂ ਡਿਸਕਨੈਕਟ ਕਰੀ ਬੈਠਾ ਸੀ ਬਿਲਕੁਲ ਹੀ। ਤੇ ਉਹ ਕਨੈਕਸ਼ਨ ਨੂੰ ਬਣਾਉਣ ਨੂੰ ਥੋੜਾ ਟਾਈਮ ਲੱਗੂ। ਸਪੋਰਟ ਕਰਿਓ ਜੇ ਕੋਈ ਜੌਬ ਦੇ ਸਕਦੇ ਹੋ ਵੀਰੇ। ਤੇ ਇਦਾਂ ਹੀ ਸੋਨੀ ਵਾਸਤੇ ਵੀ ਇਹਦੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਬੇਨਤੀ ਆ, ਤੇ ਸੋਨੀ ਨੂੰ ਮਹਿਸੂਸ ਕਰਾਇਓ ਆਪਣਾਪਣ ਵੀ ਕੋਈ ਗੱਲ ਨਹੀਂ ਵੀਰੇ, ਤੂੰ ਠੀਕ ਆ, ਕੋਈ ਗੱਲ ਹੀ ਨਹੀਂ ਹੁਣ, ਹੈ ਵੀ ਠੀਕ ਹੈ ਬਿਲਕੁਲ ਸੋਨੀ। ਤੇ ਰਾਹੁਲ ਘਰ ਜਾ ਰਹੇ ਨੇ। ਦੁਆ ਕਰਿਓ ਵੀ ਇਹਨਾਂ ਵੀਰਾਂ ਨੂੰ ਦੁਬਾਰਾ ਕਦੇ ਵੀ ਜ਼ਰੂਰਤ ਨਾ ਪਵੇ, ਕਦੇ ਵੀ ਇਦਾਂ ਦੀ ਸਮੱਸਿਆ ਨਾ ਆਵੇ, ਤੇ ਇਹਨਾਂ ਨੂੰ ਦੇਖ ਕੇ ਕੋਈ ਹੋਰ ਜਾਗਰੂਕ ਹੋਵੇ, ਕਿਸੇ ਹੋਰ ਦੀ ਮਦਦ ਹੋਵੇ। ਬਸ ਸਾਡੀਆਂ ਇੰਨੀਆਂ ਕੁ ਬੇਨਤੀਆਂ ਨਾਲ। ਹੁਣ ਠੀਕ ਹੈ ਪੁੱਤ, ਧਿਆਨ ਰੱਖਣਾ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਪੈਰੀਂ ਹੱਥ ਉਹ ਨਹੀਂ ਭਰਾਵਾ, ਉਹ ਨਹੀਂ, ਉਹ ਜੱਫੀ ਪਾ ਲਾ ਤੂੰ। ਠੀਕ ਹੈ ਸੋਨੀ ਬਾਈ, ਜਿਉਂਦਾ ਵਸਦਾ ਰਹਿ ਗਰੇਵਾਲਾ। ਬਸ ਕਰਿਓ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਿਆਨ ਰੱਖੀਂ ਬਾਈ ਹੁਣ। ਨਹੀਂ ਨਹੀਂ, ਪੈਰੀਂ ਹੱਥ ਨਹੀਂ ਲਾਉਣੇ।
ਧੰਨਵਾਦ।
ਧਿਆਨ ਰੱਖਣਾ ਹੁਣ ਸੋਨੀ ਦਾ ਸਾਡੇ ਦਾ, ਠੀਕ ਆ।